ਓਏ ਕਿਹੜੀ ਚਾਹ ਐ ਕੱਲਾ ਤੋਤਾ ਪਾਣੀ ਪੀ ਆ ਨਾ ਮੜਾ ਮੜਾ ਸਮਾਨ ਵਾਲਿਆ ਕਰੋ ਓਏ ਤੈਨੂੰ ਮਿਲ ਗਈ ਹੀ ਬਹੁਤਾ ਓਏ ਚਾਚਾ ਸਾਂ ਤੂੰ ਇਹ ਤਾਂ ਛੱਡ ਓਏ ਮੈਨੂੰ ਐਂ ਦੱਸ ਵੀ ਤੂੰ ਅਜੇ ਇਹਨੇ ਖੋਸ ਕੇ ਵੇਖਿਆ ਨਾ ਸਾਨੂੰ ਓਏ ਸਾਨੂੰ ਪਤਾ ਨਹੀਂ ਕਿ ਨਾ ਵੀ ਚਾਚਾ ਜੀ ਮੈਨੂੰ ਤਾਂ ਐਂ ਲੱਗਦਾ ਓ ਜਿਵੇਂ ਤੈਨੂੰ ਅੱਜ ਕਿਸੇ ਨੇ ਦੇਖਣਾ ਐ ਨਾ ਆਉਣਾ ਹੁੰਦਾ ਵੋਟਾਂ ਇਹ ਤੁਹਾਨੂੰ ਪਤਾ ਨਹੀਂ ਕਿ ਹਾਂ ਓਏ ਓ ਇਹ ਕਿਹੋ ਜਿਹਾ ਬੰਦਾਗਾ ਉਹ ਜਿਵੇਂ ਜਿਵੇਂ ਵੋਟਾਂ ਨੇ ਰਿਆ ਯਾ ਨਾ ਸਾਨੂੰ ਤਾਂ ਚੈਨ ਨਹੀਂ ਆਉਂਦਾ ਪਤਾ ਨਹੀਂ ਇਹਨੇ ਖੁਸ਼ ਕਿਉਂ ਹੋ ਜਾਂਦਾ ਓਏ ਤੁਸੀਂ ਮਾਰਿਆਂ ਮੋਟੇ ਖਬਰਾਂ ਸੁਣ ਲਿਆ ਕਰੋ ਤੇ ਪਤਾ ਚੱਲੇ ਬੀਤੀ ਸ੍ਰੀਵਾਰ ਮੋਦੀ ਸਰਕਾਰ ਆਏ ਓਏ ਉਹ ਸਾਨੂੰ ਤਾਂ ਇੱਕ ਵਾਰ ਜਿਤਨਾ ਖਾ ਹੋਇਆ ਪਿਆ ਇਹ ਤੀਜੀ ਵਾਰ ਬੰਨੂ ਤਿਆਰ ਹੋਇਆ ਖੜਾਗਾ ਚਾਚਾ ਸਿਆ ਉਹ ਸਾਨੂੰ ਐ ਤਾਂ ਦੱਸ ਦੇ ਵੀ ਤੂੰ ਪਾਬੇ ਕੋਲੇ ਜਾਣਾਗਾ اے ਵੀਰ ਓਏ ਇਹਨੂੰ ਬਾਬੇ ਕੋਲੇ ਜਾਣ ਦੀ ਕੀ ਲੋੜਾ ਕਿਵੇਂ ਓਏ ਅੱਧੇ ਨਾਲੋਂ ਜ਼ਿਆਦੇ ਬਾਬੇ ਦੀ ਪਾਰਟੀ ਵਿੱਚ ਹੀ ਆ